ਐ ਖੁਦਾ, ਤੂੰ ਤੇ ਸਾਗਰ ਹੈ, ਮੈਨੂੰ ਤੇ ਸਿਰਫ ਇੱਕ ਬੂੰਦ ਮਿਲੀ। ਕਿਸੇ ਦਿਨ ਨਸ਼ਾ ਚੜਿਆ ਸੀ, ਸਰੂਰ ਆਇਆ ਸੀ, ਹੁਣ ਕੋਈ ਨਹੀਂ। ਸਾਗਰ ਤੋਂ ਇੱਕ ਬੂੰਦ ਮਿਲੇ, ਐ ਖੁਦਾ, ਇਹ ਤੇ ਬਖੀਲੀ ਹੋਈ, ਕੋਈ ਰਜ਼ਾਕੀ ਥੋੜੀ ਹੈ। ਧਿਆਨ ਨਾਲ ਸੁਣਨਾ, ਤਾਨਾ ਮਾਰਿਆ, ਦੇਣਾ ਤੇ ਅੱਠੇ ਪਹਿਰ ਦਾ ਆਨੰਦ ਦੇ, ਅੱਠੇ ਪਹਿਰ ਸੁਰਤ ਜੋੜ। ਇਹ ਕੀ ਥੋੜਾ ਜਿਹਾ ਮਨ ਚਲਾ ਗਿਆ, ਨਮਾਜ਼ ਦੇ ਨੇੜੇ ਚਲਾ ਗਿਆ ਸੀ ਤੇ ਥੋੜਾ ਜਿਹਾ ਰਸ ਮਿਲ ਗਿਆ ਸੀ। ਕਈਆਂ ਨੂੰ ਮਿਲ ਜਾਂਦਾ ਕਈ ਦਫਾ ਪਾਠ ਦਾ, ਕਈ ਦਫਾ ਕੀਰਤਨ ਸੁਣਦਿਆਂ ਵੀ ਮਿਲ ਜਾਂਦਾ। ਇਕਬਾਲ ਗਿਲਾ ਕਰਦਾ ਹੈ ਖੁਦਾ ਤੇ, ਤੇਰੇ ਸ਼ੀਸ਼ੇ ਮੇਂ ਮੈਂ ਬਾਕੀ ਨਹੀਂ ਹੈ, ਬਤਾ ਕਿਆ ਤੂੰ ਮੇਰਾ ਸਾਕੀ ਨਹੀਂ ਹੈ। ਸਮੁੰਦਰ ਸੇ ਮਿਲੇ ਪਿਆਸੇ ਕੋ ਸ਼ਬਨਮ। ਸ਼ਬਨਮ ਕਹਿੰਦੇ ਨੇ ਉਸ ਨੂੰ, ਇੱਕ ਬੂੰਦ ਜਿਹੜੀ ਪਈ ਹੁੰਦੀ ਘਾਹ ਤੇ। ਸਮੁੰਦਰ ਸੇ ਮਿਲੇ ਪਿਆਸੇ ਕੋ ਸ਼ਬਨਮ, ਬਖੀਲੀ ਹੈ ਇਹ ਰਜ਼ਾਕੀ ਨਹੀਂ ਹੈ। ਐ ਖੁਦਾ, ਇਹ ਤੇ ਰਜ਼ਾਕੀ ਨਹੀਂ ਇੱਕ ਬੂੰਦ। ਅੱਠੇ ਪਹਿਰ ਦੀ ਮਸਤੀ ਦੇ, ਅੱਠੇ ਪਹਿਰ ਦਾ ਸਰੂਰ ਦੇ। ਉਹੀ ਸਰੂਰ ਭਾਈ ਸਾਹਿਬ ਭਾਈ ਨੰਦ ਲਾਲ ਕਲਗੀਧਰ ਤੋਂ ਮੰਗ ਰਹੇ। ਬਿਦੇ ਸਾਕੀ ਮਰਾ ਯਕ ਜਾਮ ਅਜ਼ਾਂ, ਰੰਗੀਨੀਏ ਦਿਲਹਾ। ਐ ਮੇਰੇ ਸਾਕੀ, ਇੱਕ ਰੰਗੀਨ ਪਿਆਲਾ ਮੈਨੂੰ ਵੀ ਪਿਲਾ।